ਬਾਬਾ ਵਡਭਾਗ ਸਿੰਘ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਮਹਿੰਦਰਾ ਯੂਟਿਲਿਟੀ ਸੰਗਤ ਨਾਲ ਭਰੀ ਗੱਡੀ ਚਮਕੌਰ ਸਾਹਿਬ ਨੀਲੋਂ ਮਾਰਗ ਤੇ ਝਾੜ ਸਾਹਿਬ ਦੇ ਨੇੜੇ ਨਹਿਰ ਵਿੱਚ ਪਲਟ ਗਈ। ਵਾਪਰ ਗਿਆ ਭਾਣਾ, 5 ਦੇ ਕਰੀਬ ਹੋਈਆਂ ਮੌਤਾਂ, ਦਰਜਨ ਦੇ ਕਰੀਬ ਸ਼ਰਧਾਲੂ ਜ਼ਖਮੀ। ਸ੍ਰੀ ਚਮਕੌਰ ਸਾਹਿਬ ਦੇ ਹਸਪਤਾਲ ਦਾਖਲ। ਇਲਾਜ ਦੌਰਾਨ ਡਾਕਟਰਾਂ ਵੱਲੋਂ ਕੁਝ ਨੂੰ ਭੇਜਿਆ ਚੰਡੀਗੜ੍ਹ ਤੇ ਕੁਝ ਨੂੰ ਰੋਪੜ ਇਲਾਜ ਲਈ ਕੀਤਾ ਰੈਫਰ। ਡੀਐਸਪੀ ਤਰਲੋਚਨ ਸਿੰਘ ਮੌਕੇ ਤੇ ਚਮਕੌਰ ਸਾਹਿਬ ਪਹੁੰਚੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਦੀਆਂ ਤਸਵੀਰਾਂ ਨੇ, ਜਿੱਥੇ ਕਿ ਮਹਿੰਦਰਾ ਗੱਡੀ ਜੋ ਕਿ ਸੰਗਤ ਨਾਲ ਭਰੀ ਹੋਈ ਸੀ, ਪਰਿਵਾਰ ਆਪਣੇ ਨਵੀਂ ਗੱਡੀ ਲੈ ਕੇ ਜੋ ਕਿ ਬਾਬਾ ਵਡਭਾਗ ਸਿੰਘ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸੰਗਤ ਸਵੇਰੇ 7:30 ਵਜੇ ਦੇ ਕਰੀਬ ਚਮਕੌਰ ਸਾਹਿਬ ਤੋਂ ਨੀਲੋਂ ਮਾਰਗ ਤੇ ਬਲੋਲਪੁਰ ਟੱਪ ਕੇ ਝਾੜ ਸਾਹਿਬ ਦੇ ਨੇੜੇ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਨਹਿਰ ਵਾਲੇ ਪਾਸੇ ਨੂੰ ਗੱਡੀ ਪਲਟ ਗਈ, ਜਿਸ ਦੇ ਨਾਲ 18 ਦੇ ਕਰੀਬ ਸਵਾਰੀਆਂ ਪਰਿਵਾਰ ਦੀਆਂ, ਕੁੱਲ ਪਰਿਵਾਰ ਹੀ ਉਸ ਗੱਡੀ ਦੇ ਵਿੱਚ ਬੈਠਾ ਸੀ ਜੋ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੇ ਵਿੱਚ 5 ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਕੀ ਕਹਿੰਦੇ ਨੇ ਡੀਐਸਪੀ ਤਰਲੋਚਨ ਸਿੰਘ, ਸੁਣੋ। ਤੁਹਾਡੇ ਉਹਦੇ ਏਰੀਏ 'ਚ ਇੱਕ ਬਲੈਰੋ ਗੱਡੀ ਨਹਿਰ 'ਚ ਗਿਰੀ ਆ, ਕਿੰਨੇ ਬੰਦੇ ਦਾ ਮਰੇ ਜੀ ਨੇ, ਕੀ ਕੁਛ ਹੈ ਜੀ?
ਇਹਦੇ ਨਾ ਟੋਟਲ 18 ਬੰਦੇ ਸੀ, 18।
ਜੀ।
ਬਾਬਾ ਵਡਭਾਗ ਸਿੰਘ ਦੇ ਡੇਰੇ ਤੋਂ ਚੱਲੇ ਹੋਏ ਸੀ, ਵਾਪਸ ਮੱਥਾ ਟੇਕ ਕੇ। ਉਹਦਾ ਡਰਾਈਵਰ ਨੂੰ ਅਚਾਨਕ ਕਿਤੇ ਨੀਂਦ ਦਾ ਝੋਕਾ ਆ ਗਿਆ, ਜੋ ਗੱਡੀ ਕੰਟਰੋਲ ਨਹੀਂ, ਨਹਿਰ ਵਾਲੇ ਪਾਸੇ ਜਾ ਪਈ। ਜਿਹਦੇ ਤਿੰਨ ਬੱਚਿਆਂ ਦਾ ਨਹਿਰ ਡਿੱਗਣ ਨਾਲ ਮੌਕੇ ਤੇ ਮੌਤ ਹੋ ਗਈ ਹੈ।
ਜੀ।
ਦੋ ਲੇਡੀ ਜਿਹੜੀਆਂ ਉਹ ਸੀ 60-65 ਸਾਲ ਦੀਆਂ, ਉਹਨਾਂ ਦੀ ਇੱਥੇ ਹੈਗਾ ਜਿਹਨਾਂ ਡੈਥ ਹੋਈ।
ਤੇ ਤੇ ਹੁਣ ਤੁਸੀਂ ਚਮਕੌਰ ਸਾਹਿਬ ਇਹਨਾਂ ਨੂੰ ਕਿੱਥੇ ਲੈ ਕੇ ਜਾਣੇ?
ਟੋਟਲ ਪੰਜ ਕੈਜੂਅਲਟੀ ਹੋਈ। ਇਹ ਡਾਕਟਰ ਸਾਹਿਬ ਨੇ ਜਿਵੇਂ ਚਮਕੌਰ ਸਾਹਿਬ ਤੋਂ ਰੈਫਰ ਕੀਤੇ ਟ੍ਰੀਟਮੈਂਟ।
ਇਹ ਕਿਵੇਂ ਗਿਰੀ, ਪਤਾ ਲੱਗਿਆ ਜੀ ਬਲੈਰੋ ਕਿਵੇਂ ਗਿਰੀ ਹੈ ਨਹਿਰ 'ਚ ਜੀ?
ਬਲੈਰੋ ਦਾ ਸਾਨੂੰ ਜਿਹੜਾ ਲੱਗ ਰਿਹਾ ਵੀ ਇਹ ਤਾਂ ਅੱਗਿਓਂ ਗੱਡੀ ਗੁੱਡੀ ਆਈ ਆ ਦੀ ਅੱਗ ਲੱਗ ਗਈ ਤੇ ਨਹਿਰ ਵਾਲੇ ਪਾਸੇ ਫੇਰੀ ਗਿਰੀ ਹੈ।
ਹੁਣ ਕੁੱਲ ਕਿੰਨੇ ਡੈੱਡ ਹੋ ਗਏ ਜੀ?
ਮੇਰੀ ਪੰਜ, ਪੰਜ।
ਕਿੰਨੇ? ਪੰਜ ਡੈਥ ਹੋ ਗਈ ਤੇ ਕੁੱਲ ਕਿੰਨੇ ਸੀਗੇ? 18 ਜੀ।
ਟੋਟਲ 18 ਸੀ। ਮੇਰੀ ਤੁਹਾਡੇ ਜਰੀਏ ਆਪ ਸਾਰਿਆਂ ਨੂੰ ਅਪੀਲ ਹੈ, ਜਿਹੜਾ ਇਹ ਟਾਈਮ ਹੁੰਦਾ ਨੀਂਦ ਦਾ, ਜੇ ਕਿਸੇ ਵੀ ਟਾਈਮ ਡਰਾਈਵਰ ਨੂੰ ਜਿਹੜਾ ਗੱਡੀ ਚਲਾ ਰਿਹਾ ਨੀਂਦ ਆਉਂਦੀ ਆ, ਉਹਨੂੰ 1 ਘੰਟਾ ਪੌਣਾ ਘੰਟਾ ਸਾਈਡ ਤੇ ਲੈ ਕੇ ਸੌਂ ਲੈਣਾ ਚਾਹੀਦਾ, ਤਾਂ ਕਿ ਇਹੋ ਜਿਹੀ ਕੈਜੂਅਲਟੀ ਤੋਂ ਬਚਿਆ ਜਾ ਸਕੇ।
ਬੱਚੇ ਠੀਕ ਠੀਕ ਹੈ। ਐਸਐਮਓ ਸਾਹਿਬ, ਝਾੜ ਸਾਹਿਬ ਕੋਲ ਜਿਹੜਾ ਹਾਦਸਾ ਹੋਇਆ, ਉਰੇ ਆਏ ਆ, ਮ੍ਰਿਤਕ ਵੀ ਆ ਕਈ ਤੇ ਜ਼ਖਮੀ ਵੀ ਆ, ਕਿੰਨੇ ਮ੍ਰਿਤਕ ਆ, ਕਿੰਨੇ ਜ਼ਖਮੀ?
ਜੀ, ਅੱਜ ਸਵੇਰੇ ਝਾੜ ਸਾਹਿਬ ਗੁਰਦੁਆਰੇ ਨੇੜੇ ਇੱਕ ਮਿਨੀ ਪਿਕਅਪ ਟਰੱਕ ਜਿਹੜਾ ਹੈ ਉਹ ਪਾਣੀ ਦੇ ਵਿੱਚ ਗਿਰ ਗਿਆ। ਉਹਦੇ ਕਰਕੇ ਜੋ ਸਾਡੇ ਕੋਲ ਲੈ ਆਏ ਗਏ ਨੇ, ਕੁੱਲ ਮਿਲਾ ਕੇ 14 ਵਿਅਕਤੀ ਇੱਥੇ ਪਹੁੰਚੇ ਨੇ ਹਸਪਤਾਲ, ਜਿਨ੍ਹਾਂ ਚੋਂ ਦੋ ਮ੍ਰਿਤਕ ਔਰਤਾਂ ਨੇ, ਇੱਕ 50 ਸਾਲ ਦੀ, ਇੱਕ 50 ਸਾਲ ਦੀ, ਇੱਕ 75 ਸਾਲ ਦੀ। ਇਹਦੇ ਇਲਾਵਾ 12 ਜ਼ਖਮੀ ਸੀਗੇ ਸਾਡੇ ਕੋਲ ਜਿਹੜੇ ਲਿਆਏ ਗਏ ਨੇ। ਪੰਜ ਦੀ ਹਾਲਤ ਗੰਭੀਰ ਸੀਗੀ, ਉਹ ਅਸੀਂ ਅੱਗੇ ਰੈਫਰ ਕਰਤੇ ਨੇ, ਬਾਕੀ ਸਟੇਬਲ ਨੇ।
ਤੇ ਕਿੱਥੇ ਕਿੱਥੇ ਰੈਫਰ ਕੀਤੇ ਜੀ?
ਅਸੀਂ Government Medical College 32 sector Chandigarh refer ਕੀਤੇ ਨੇ, ਇੱਕ ਨੂੰ ਰੋਪੜ ਭੇਜਿਆ।
ਤੇ ਡਾਕਟਰ ਸਾਹਿਬ, ਇਹ ਬਾਕੀ ਜਿਹੜੇ ਉਰੇ ਨੇ ਉਹ ਖਤਰੇ ਤੋਂ ਬਾਹਰ ਨੇ ਜੀ?
ਜੀ, ਬਾਕੀ ਖਤਰੇ।
ਤੇ ਡਾਕਟਰ ਸਾਹਿਬ, ਸਾਰੀ ਟੀਮ ਲੱਗੀ ਵੀ ਹੈ ਤੁਹਾਡੀ ਜੀ?
ਜੀ।
ਤੇ ਤੁਹਾਡੇ ਇਸ ਐਸਐਮਓ ਗੋਬਿੰਦ ਟੰਡਨ ਨੇ ਦੱਸਿਆ ਕਿ ਐਸਐਮਓ ਰੂਪਨਗਰ ਡਾਕਟਰ ਮੰਨੂ ਵਿਜ ਵੀ ਮੌਕੇ ਤੇ ਪਹੁੰਚੇ। ਕੀ ਕਹਿੰਦੇ ਨੇ ਡਰਾਈਵਰ, ਸੁਣੋ।
ਬਸ ਅਚਾਨਕ ਹੋ ਗਿਆ ਜੀ, ਮੋਟਰਸਾਈਕਲ ਵਾਲੇ ਨੂੰ ਕ੍ਰਾਸ ਕਰਦੇ ਕਰਦੇ ਗੱਡੀ ਆਫ ਹੋ ਕੰਟਰੋਲ ਹੋ ਗਈ।
ਜੀ। ਆਊਟ ਆਫ ਕੰਟਰੋਲ ਹੋ ਗਈ, ਮੋਟਰਸਾਈਕਲ ਤੇ ਸਾਈਡ ਲੈ ਰਹੇ ਤੇ।
ਹਾਂਜੀ। ਹਾਂਜੀ ਹਾਂ।
ਤੁਸੀਂ ਮੱਥਾ ਟੇਕਿਆ ਸੀ ਡੇਰੇ ਤੋਂ ਜੀ?
ਹਾਂਜੀ, ਮੱਥਾ ਟੇਕ ਆਇਆ ਡੇਰਾ ਸਾਹਿਬ।
ਠੀਕ ਹੈ, ਕੁੱਲ 18 ਜਣੇ ਸੀ?
ਹਾਂਜੀ, ਤਕਰੀਬਨ ਇੰਨੇ ਕੁ ਹੈਗੇ ਸੀ।
ਓਕੇ ਜੀ, ਇਹ ਕਿੱਥੇ ਹੋਇਆ? ਝਾੜ ਸਾਹਿਬ ਕੋਲ?
ਹਾਂਜੀ, ਆਹ ਰਸਤੇ 'ਚ ਹੋਇਆ, ਹੁਣ ਪਿੰਡ ਨਹੀਂ ਮੈਂ ਜਾਣਦਾ ਜੀ ਕਿਹੜਾ।
ਪਿੰਡ ਨਹੀਂ ਜਾਣਦੇ ਜੀ। ਤੁਹਾਡਾ ਪਿੰਡ ਕਿਹੜਾ ਜੀ?
ਹਾਂ, ਨਿਜ਼ਾਮਪੁਰ ਹੈ ਜੀ।
ਨਿਜ਼ਾਮਪੁਰ। ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ। ਤੁਹਾਡੇ ਪਰਿਵਾਰਕ ਮੈਂਬਰ ਸੀ ਸਾਰੇ?
ਫੈਮਿਲੀ ਹੈ ਜੀ ਸਾਡੀ ਘਰ ਦੀ ਸਾਰੇ।
ਤੁਹਾਡੀ ਫੈਮਿਲੀ ਸੀਗੀ।
ਹਾਂਜੀ, ਘਰ ਦੀ ਗੱਡੀ ਸੀ ਸਾਡੀ ਆਪਦੀ ਨਵੀਂ, ਹਾਂਜੀ।
ਨਵੀਂ ਗੱਡੀ ਲਈ ਸੀ ਕਹਿੰਦੇ? ਨਵੀਂ ਮੱਥਾ ਟੇਕਣ ਗਏ ਸੀ।
ਮੱਥਾ ਟੇਕਣ ਗਏ ਸੀ।
ਠੀਕ ਹੈ। ਕਿਹੜੀ ਗੱਡੀ ਨਾਲ ਹੋਇਆ ਜੀ?
ਇਹ ਜੀ ਇੱਥੋਂ ਬਾਬਾ ਵਡਭਾਗ ਸਿੰਘ ਜੀ ਦੇ ਨਵੀਂ ਗੱਡੀ ਲੈ ਦੇ ਮੱਥਾ ਟੇਕਣ ਗਏ ਸੀਗੇ।
ਜੀ।
5:30 ਵਜੇ ਜੀ ਮੈਂ ਮੇਰੀ ਬੀਬੀ ਨਾਲ ਗੱਲ ਕਰੀ ਆ, ਉਹ ਮੈਨੂੰ ਕਹਿੰਦੀ ਵੀ ਸ੍ਰੀ ਚੰਦ ਅਸੀਂ ਮੱਥਾ ਟੇਕ ਗਿਆ। ਮੈਂ ਬੀਬੀ ਠੀਕ ਠਾਕ ਹੋ? ਮੈਂ ਕਹਿੰਦੀ ਹਾਂ। ਮੈਂ ਚੰਗਾ ਬੀਬੀ ਆਰਾਮ ਨਾਲ ਆ ਜਿਓ ਵੀ ਮੈਂ ਕੰਮ ਤੇ ਚੱਲਿਆ। ਉਸ ਤੋਂ ਬਾਅਦ 7:15 ਮੇਰੇ 7:30 ਮੇਰੇ ਭਾਈ ਨੇ ਮੈਨੂੰ ਫੋਨ ਕਰਿਆ ਵੀ ਆਹ ਹਾਦਸਾ ਹੋਇਆ।
ਇਹ ਕਿੰਨੇ ਜਣੇ ਤੇ ਬਲੈਰੋ ਗੱਡੀ ਚ?
ਇਹ 15 ਜਾਣੇ ਸੀਗੇ ਜੀ।
15 ਜਣੇ ਤੇ।
ਹਾਂਜੀ ਹਾਂਜੀ।
ਤੇ ਕੋਈ ਲਾਪਤਾ ਵੀ ਅਜੇ ਬੱਚੇ?
ਲਾਪਤਾ ਬੱਚਾ ਗਾ ਜੀ ਮੇਰਾ ਦੋਤਾ ਗਾ।
ਕਿੰਨੇ ਬੱਚੇ ਲਾਪਤਾ ਜੀ?
ਇੱਕ ਹੀ ਬੱਚਾ ਲੱਭਿਆ ਨਹੀਂ ਹੈਗਾ, ਇੱਕ ਤਾਂ ਗੁੱਡੀ ਲੱਭ ਗਈ, ਇੱਕ ਬੱਚਾ ਨਹੀਂ ਲੱਭਿਆ ਜੀ ਹਜੇ।
ਇੱਕ ਬੱਚੇ ਬਾਕੀ ਕਿੰਨੇ? ਬਾਕੀ ਸਾਰੇ ਆ ਗਏ ਉਰੇ ਹਸਪਤਾਲ 'ਚ?
ਬਾਕੀ ਉਰੇ ਆ ਗਏ ਜੀ। ਮੇਰੀ ਭੈਣ ਕੋਈ ਨਹੀਂ ਹੈਗੀ ਨਾ, ਮੇਰੀ ਮਾਂ ਵੀ ਉਹ ਵੀ ਪੂਰੀ ਹੋ ਗਈ, ਸਾਡਾ ਘਰ ਹੀ ਖਾਲੀ ਹੋ ਗਿਆ।
ਦੋ ਜਣੇ ਦੀ ਡੈਥ ਹੋ ਗਈ।
ਤੇ ਇੱਕ ਮੇਰਾ ਦੋਤੇ ਦੀ ਸਰ, ਦੋ ਭਾਣਜੀਆਂ ਨੇ।
ਬਾਈ ਹੌਸਲਾ ਰੱਖੋ ਯਾਰ, ਹੌਸਲਾ ਰੱਖੋ ਬਾਈ, ਪਰਿਵਾਰ ਨੂੰ ਤੁਸੀਂ ਉਹ ਸਾਂਭਣਾ ਹੈ।
ਸਾਡਾ ਘਰ ਹੀ ਖਾਲੀ ਹੋ ਗਿਆ ਸਰ।
ਗੱਡੀ ਜੀ?
ਇਹ ਨਿਜ਼ਾਮਪੁਰ ਪਿੰਡ ਦੀ ਹੈ ਜੀ।
ਨਿਜ਼ਾਮਪੁਰ ਕਿੱਥੇ ਕੁ ਪੈਂਦਾ ਜੀ?
ਇਹ ਪੈਲ ਤਹਿਸੀਲ 'ਚ।
ਅੱਛਾ ਜੀ, ਪੈਲ ਕੋਲ ਤੇ। ਕਿੱਥੇ ਜਾ ਰਹੇ ਸੀ?
ਹਾਂਜੀ, ਇਹ ਡੇਰਾ ਸਾਹਿਬ ਤੋਂ ਆਏ ਸੀ ਮੁੜ ਕੇ, ਮੁੜਦੇ ਫਿਰ
ਅੱਛਾ ਜੀ। ਤੇ ਹੋਇਆ ਕਿੱਥੇ ਹੈ ਜੀ?
ਇਹ ਹੋਇਆ ਬਲੋਲਪੁਰ ਦੇ ਕੋਲ ਲਾਗੇ ਛਾਗੇ ਹੋਇਆ।
ਬਲੋਲਪੁਰ ਤੇ ਕੋਲ ਜੀ। ਕਿੰਨੇ ਜਣੇ ਸੀ ਇਹ ਬਲੈਰੋ ਗੱਡੀ 'ਚ ਜੀ? ਕਿੰਨੇ ਜਣੇ ਸੀ?
ਇੰਨੀ ਮੈਨੂੰ ਜਾਣਕਾਰੀ ਨਹੀਂ, ਅਜੇ ਤਾਂ ਲੱਭਦੇ ਆ ਜੀ।